ਸ਼ਾਹ ਨਵਾਜ਼ ਇੱਕੀ ਮਾਰਚ ਸਤਾਰਾਂ ਸੌ ਸੰਤਾਲੀ ਈਸਵੀ ਤੋਂ ਲੈ ਕੇ ਗਿਆਰਾਂ ਜਨਵਰੀ ਸਤਾਰਾਂ ਸੌ ਅਠਤਾਲੀ ਈਸਵੀ ਤੱਕ ਲਾਹੌਰ ਦਾ ਸੂਬੇਦਾਰ ਰਿਹਾ, ਪਰ ਉਹਨੂੰ ਆਪਣੇ ਝਗੜਿਆਂ ਵਿੱਚੋਂ ਹੀ ਵੇਲ ਨਾ ਮਿਲਿਆ। ਉਹ ਸਿੱਖਾਂ ਵੱਲ ਕੋਈ ਬਹੁਤਾ ਧਿਆਨ ਨਾ ਦੇ ਸਕਿਆ। ਜਿਸ ਵੇਲੇ ਅਬਦਾਲੀ ਦਰਿਆ ਅਟਕ ਤੋਂ ਇਸ ਪਾਰ ਟੱਪ ਪਿਆ, ਸਾਰੇ ਦੇਸ਼ ਵਿੱਚ ਹਲਚਲ ਮੱਚ ਉੱਠੀ, ਕਿਉਂਕਿ ਲੋਕਾਂ ਨੂੰ ਨਾਦਰ ਦੇ ਹਮਲੇ ਦੀ ਮਾਰੂ ਯਾਦ ਅਜੇ ਭੁੱਲੀ ਨਹੀਂ ਸੀ। ਲੋਕ ਘਰਾਂ ਨੂੰ ਛੱਡ ਕੇ ਪਹਾੜਾਂ ਨੂੰ ਨੱਸ ਗਏ। ਸਿੰਘਾਂ ਦੇ ਵਧਣ ਫੁੱਲਣ ਦਾ ਇਹੀ ਵੇਲਾ ਸੀ। ਉਹਨਾਂ ਵੀ ਆਪਣੇ ਪਰਿਵਾਰ ਪਹਾੜਾਂ ਵਿੱਚ ਜਾਂ ਮਾਲਵੇ ਦੇ ਦੁਰਾਡੇ ਇਲਾਕਿਆਂ ਵਿੱਚ ਭੇਜ ਦਿੱਤੇ ਤੇ ਆਪ ਹਥਿਆਰ ਸੰਭਾਲ ਕੇ ਸਮੇਂ ਦੀ ਉਡੀਕ ਕਰਨ ਲੱਗੇ। ਗਿਆਰਾਂ ਜਨਵਰੀ ਨੂੰ ਅਬਦਾਲੀ ਨੇ ਲਾਹੌਰ ਫਤਿਹ ਕੀਤਾ। ਗਿਆਰਾਂ ਮਾਰਚ ਨੂੰ ਉਹ ਮਾਣੂਪੁਰ ਦੀ ਲੜਾਈ ਵਿੱਚ ਹਾਰ ਗਿਆ। ਇਹਨਾਂ ਦੋ ਮਹੀਨਿਆਂ ਵਿੱਚ ਸਿੰਘਾਂ ਨੇ ਘੱਲੂਘਾਰੇ ਦੀਆਂ ਸਾਰੀਆਂ ਕਸਰਾਂ ਪੂਰੀਆਂ ਕਰ ਲਈਆਂ। ਉਹਨਾਂ ਦਰਿਆ ਸਤਲੁਜ ਤੋਂ ਲੈ ਕੇ ਝਨਾਂ ਤੱਕ ਦਾ ਸਾਰਾ ਇਲਾਕਾ ਲੁੱਟ ਲਿਆ। ਇਸ ਵਾਰ ਉਹਨਾਂ ਇਹ ਫੈਸਲਾ ਕੀਤਾ ਕਿ ਸਰਕਾਰ ਨਾਲ ਟੱਕਰ ਲੈਣ ਤੋਂ ਪਹਿਲਾਂ ਸਰਕਾਰ ਦੇ ਟੁੱਕੜ ਬੋਚਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਆਏ ਦਿਨ ਚੁਗਲੀਆਂ ਕਰਕੇ ਸਿੰਘਾਂ ਨੂੰ ਫੜਾਉਂਦੇ ਹਨ। ਉਹਨਾਂ ਚੁਗਲ ਚੌਧਰੀਆਂ ਨੂੰ ਕਿਉਂ ਨਾ ਬਿੱਲੇ ਲਾਇਆ ਜਾਵੇ। ਬਸ ਪੰਥ ਦੀ ਗੁਰਮਤਾ ਕਰਨ ਦੀ ਦੇਰ ਸੀ ਜਾਂ ਲਾਡਲੀਆਂ ਫੌਜਾਂ ਨੇ ਕੰਮ ਆਰੰਭ ਕਰ ਦਿੱਤਾ। ਚੌਧਰੀ ਸਾਹਿਬ ਰਾਏ ਪਿੰਡ ਨੌਸ਼ਹਿਰੇ ਦਾ ਸੰਧੂ ਜੱਟ, ਰਾਮਾ ਰੰਧਾਵਾ ਪਿੰਡ ਘਣੀਆਂ, ਹਰਭਗਤ ਨਰੰਜਣੀਆਂ ਪਿੰਡ ਗੁਰੂ ਕਾ ਜੰਡਿਆਲਾ, ਧਰਮਦਾਸ ਜੋਧਨਗਰੀਆ, ਕਰਮਾ ਸ਼ੀਨਾ ਪਿੰਡ ਸ਼ੀਨਾ, ਸਨਮੁਖ ਰਾਏ ਪਿੰਡ ਵਡਾਲੀ, ਰਾਏ ਬਖਤਾ ਪਿੰਡ ਮਜੀਠਾ, ਰਾਏ ਹਸਨਾ ਪਿੰਡ ਮੰਡਿਆਲਾ, ਗਹਿਣਾ ਮੱਲ ਪਿੰਡ ਭੀਲੋਵਾਲ, ਕਾਜੀ ਫਜ਼ਲ ਅਹਿਮਦ ਖਾਂ, ਸ਼ਮਸ਼ੇਰ ਖਾਂ ਖੋਖਰ, ਸਠਿਆਲੇ ਤੇ ਬੁਤਾਲੇ ਦੇ ਰੰਗੜ, ਧਨੇਸ਼ਟੇ ਦੇ ਜੱਟ ਹੰਬਤਪੁਰ ਪੱਟੀ ਦੇ ਖੱਤਰੀ, ਸੇਖੂਪੁਰ ਦੇ ਰੰਗੜ ਤੇ ਹੋਰ ਕਈ ਹੋਰ ਚੌਧਰੀ ਤੇ ਤਲਕੇਦਾਰ ਚੁਣ ਚੁਣ ਕੇ ਕਤਲ ਕੀਤੇ। ਨਾਲ ਹੀ ਪਿੰਡ ਘਣੀਆਂ, ਨੌਸ਼ਹਿਰਾ ਸੰਧੂਆਂ, ਬਟਾਲਾ, ਜੰਡਿਆਲਾ, ਮਜੀਠਾ, ਕਲਾਨੌਰ, ਜੋਧਨਗਰ, ਫਗਵਾੜਾ, ਤਲਬਣ, ਬਿਜਵਾੜਾ, ਜਲੰਧਰ, ਸਠਿਆਲਾ, ਬੁਤਾਲਾ, ਮੰਡਿਆਲਾ, ਸ਼ੇਖੂਪੁਰਾ, ਰਸੂਲ ਨਗਰ, ਢਿੱਗ, ਮੰਜਕੀ ਆਦਿ ਚੰਗੀ ਤਰ੍ਹਾਂ ਲੁੱਟ ਕੇ ਤਬਾਹ ਕੀਤੇ। ਇਸ ਮਾਰ ਧਾੜ ਦਾ ਪੰਥ ਨੂੰ ਇੱਕ ਬੜਾ ਵੱਡਾ ਲਾਭ ਹੋਇਆ। ਫਿਰ ਥੋੜ੍ਹੀ ਕੀਤਿਆਂ ਕੋਈ ਚੌਧਰੀ ਸਿੰਘਾਂ ਦੇ ਵਿਰੁੱਧ ਚੁਗਲੀ ਲਾਉਣ ਵਾਸਤੇ ਤਿਆਰ ਨਾ ਹੁੰਦਾ। ਉਹ ਸਮਝਦਾ ਕਿ ਸਿੰਘਾਂ ਦੇ ਵਿਰੁੱਧ ਚੁਗਲੀ ਕਰਨੀ ਆਪਣੀ ਮੌਤ ਨੂੰ ਆਪ ਬੁਲਾਉਣਾ ਹੈ। ਹੁਣ ਟੱਕਰ ਸਰਕਾਰ ਤੇ ਸਿੰਘਾਂ ਵਿੱਚ ਰਹਿ ਗਈ। ਤੀਜੀ ਧਿਰ ਜਨਤਾ ਵਿੱਚੋਂ ਪਾਸੇ ਹੋਣ ਲੱਗ ਗਈ। ਉਸ ਵੇਲੇ ਅੰਮ੍ਰਿਤਸਰ ਦਾ ਹਾਕਮ ਪਿੰਡ ਠਰੂ ਦਾ ਰਾਜਪੂਤ ਸਲਾਬਤ ਖਾਂ ਸੀ। ਜਿਸ ਵੇਲੇ ਅਬਦਾਲੀ ਮਾਣੂਪੁਰ ਦੀ ਲੜਾਈ ਵਿੱਚ ਰੁੱਝਾ ਹੋਇਆ ਸੀ, ਸਿੰਘ ਅੰਮ੍ਰਿਤਸਰ ਆ ਪਏ। ਲੜਾਈ ਵਿੱਚ ਸਲਾਬਤ ਖਾਂ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਦੇ ਹੱਥੋਂ ਮਾਰਿਆ ਗਿਆ ਤੇ ਉਸ ਦੀ ਫੌਜ ਅੰਮ੍ਰਿਤਸਰ ਛੱਡ ਕੇ ਨੱਸ ਗਈ। ਸਿੰਘਾਂ ਨੇ ਅੰਮ੍ਰਿਤਸਰ ਉੱਤੇ ਕਬਜ਼ਾ ਕਰ ਲਿਆ। ਦੀਵਾਨ ਲਖਪਤ ਨੇ ਸਰੋਵਰ ਦਾ ਕੁਝ ਹਿੱਸਾ ਪੂਰ ਦਿੱਤਾ। ਸਿੱਖਾਂ ਨੇ ਉਸ ਦੀ ਸਫਾਈ ਕਰਕੇ ਇਸ ਵਿੱਚ ਜਲ ਭਰ ਦਿੱਤਾ ਤੇ ਸੰਗਤਾਂ ਨੇ ਖੁੱਲ੍ਹੇ ਇਸ਼ਨਾਨ ਕੀਤੇ। ਐਨੇ ਚਿਰ ਨੂੰ ਮੀਰ ਮੰਨੂ ਤੋਂ ਹਾਰ ਕੇ ਅਬਦਾਲੀ ਵਾਪਸ ਮੁੜਿਆ ਤਾਂ ਸਤਲੁਜ ਦੇ ਰੁੱਲੇ ਕੰਢੇ ਤੋਂ ਹੀ ਸਿੱਖ ਉਹਦੇ ਮਗਰ ਲੱਗ ਪਏ। ਉਹ ਦਿਨੇ ਤਾਂ ਅਬਦਾਲੀ ਦੀ ਫੌਜ ਤੋਂ ਜਰਾ ਦੂਰ ਹਟ ਜਾਂਦੇ ਤੇ ਰਾਤ ਨੂੰ ਛਾਪਾ ਮਾਰ ਕੇ ਹੱਥ ਲੱਗਦਾ ਸਮਾਨ ਲੁੱਟ ਕੇ ਜੰਗਲਾਂ ਵਿੱਚ ਜਾ ਵੜਦੇ। ਇਸ ਤਰ੍ਹਾਂ ਲੁੱਟ ਮਾਰ ਕਰਦੇ ਸਿੰਘ ਝਨਾਂ ਤੱਕ ਅਬਦਾਲੀ ਦੇ ਮਗਰ ਗਏ। ਉੱਨੀ ਮਾਰਚ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਵਿਸਾਖੀ ਸੀ। ਅਬਦਾਲੀ ਦਾ ਪਿੱਛਾ ਛੱਡ ਕੇ ਸਿੰਘ ਵਿਸਾਖੀ ਮਨਾਉਣ ਵਾਸਤੇ ਅੰਮ੍ਰਿਤਸਰ ਆ ਇਕੱਠੇ ਹੋਏ। ਕਈਆਂ ਸਾਲਾਂ ਪਿੱਛੋਂ ਇਹ ਪਹਿਲੀ ਵਿਸਾਖੀ ਸੀ ਜੋ ਸਿੰਘਾਂ ਨੇ ਆਜ਼ਾਦੀ ਨਾਲ ਮਨਾਈ। ਇਸ ਵਿਸਾਖੀ ਦੇ ਦਿਨ ਤੋਂ ਸਿੱਖ ਇਤਿਹਾਸ ਵਿੱਚ ਇੱਕ ਨਵਾਂ ਕਾਂਡ ਸ਼ੁਰੂ ਹੋਇਆ। ਇੱਕ ਤਾਂ ਗਿਆਰਾਂ ਮਿਸਲਾਂ ਦਾ ਮੁੱਢ ਬੱਝਾ ਤੇ ਦੂਜਾ ਕਿਲ੍ਹਾ ਰਾਮ ਰੌਣੀ ਬਣਾਇਆ। ਛੋਟੇ ਘੱਲੂਘਾਰੇ ਤੋਂ ਸਿੰਘਾਂ ਨੇ ਇੱਕ ਸਿੱਖਿਆ ਹਾਸਲ ਕੀਤੀ ਕਿ ਵੱਖੋ ਵੱਖ ਸਰਦਾਰਾਂ ਦੇ ਛੋਟੇ-ਛੋਟੇ ਖੁਦ ਮੁਖਤਿਆਰ ਜਥਿਆਂ ਦੀ ਥਾਂ ਪੰਥ ਦੀ ਇੱਕ ਪੱਕੀ ਤੇ ਬਲਵਾਨ ਜਥੇਬੰਦੀ ਚਾਹੀਦੀ ਹੈ, ਜੋ ਇੱਕ ਜਥੇਦਾਰ ਦੇ ਹੁਕਮ ਵਿੱਚ ਲੋੜ ਪਈ ਤੇ ਕੰਮ ਕਰੇ। ਉਸ ਵੇਲੇ ਪੰਥ ਵਿੱਚ ਕਈ ਛੋਟੇ-ਛੋਟੇ ਸਰਦਾਰਾਂ ਦੇ ਜਥੇ ਸਨ। ਉੱਘੇ ਸਰਦਾਰ ਇਹ ਸਨ: ਨਵਾਬ ਕਪੂਰ ਸਿੰਘ ਪਿੰਡ ਫੈਜ਼ਲਪੁਰ, ਜੱਸਾ ਸਿੰਘ ਕਲਾਲ ਪਿੰਡ ਆਲੂ, ਹਰੀ ਸਿੰਘ ਭੰਗੀ ਪਿੰਡ ਪੰਜਵੜ, ਝੰਡਾ ਸਿੰਘ ਗੰਡਾ ਸਿੰਘ ਪਿੰਡ ਪੰਜਵੜ, ਨੱਥਾ ਸਿੰਘ ਮਤਾਬ ਸਿੰਘ ਪਿੰਡ ਖੱਖ ਜ਼ਿਲ੍ਹਾ ਅੰਮ੍ਰਿਤਸਰ, ਚੜਤ ਸਿੰਘ ਕਨ੍ਹਈਆ, ਦੀਵਾਨ ਸਿੰਘ ਗੁੱਜਰ ਸਿੰਘ, ਗਰਜਾ ਸਿੰਘ ਨਿਬਾਹੂ ਸਿੰਘ, ਲੈਣਾ ਸਿੰਘ ਫੂਲਾ ਸਿੰਘ ਪਿੰਡ ਰੋੜਾਵਾਲਾ, ਸਾਵਲ ਸਿੰਘ ਰੰਧਾਵਾ ਪਿੰਡ ਵਾਘਾ, ਗੁਰਬਖਸ਼ ਸਿੰਘ ਪਿੰਡ ਦੋਦਾ, ਧੰਨਾ ਸਿੰਘ ਪਿੰਡ ਕਲਾਲਵਾਲਾ, ਤਾਰਾ ਸਿੰਘ ਪਿੰਡ ਚੈਨਪੁਰ, ਬਾਗ ਸਿੰਘ ਕੋਟ ਸੈਦ ਮਹਿਮੂਦ, ਹਕੀਕਤ ਸਿੰਘ ਮਹਿਤਾਬ ਸਿੰਘ ਪਿੰਡ ਵਡਾਲਾ ਸੰਧੂਆਂ ਜ਼ਿਲ੍ਹਾ ਸਿਆਲਕੋਟ, ਜੈ ਸਿੰਘ ਪਿੰਡ ਕਾਹਨਾ, ਝੰਡਾ ਸਿੰਘ ਪਿੰਡ ਕਾਹਨਾ, ਤਾਰਾ ਸਿੰਘ ਪਿੰਡ ਕਾਹਨਾ, ਮਨੋਹਰ ਸਿੰਘ ਪਿੰਡ ਕਾਹਨਾ, ਸੋਭਾ ਸਿੰਘ ਪਿੰਡ ਕਾਹਨਾ, ਭੀਮ ਸਿੰਘ ਪਿੰਡ ਕਾਹਨਾ, ਅਮਰ ਸਿੰਘ ਪਿੰਡ ਵਾਘਾ, ਸੋਭਾ ਸਿੰਘ ਪਿੰਡ ਪਿੱਕਾ, ਬਘੇਲ ਸਿੰਘ ਪਿੰਡ ਝਬਾਲ, ਗੁਲਾਬ ਸਿੰਘ ਡੱਲੇਵਾਲੀਆ, ਹਰੀ ਸਿੰਘ ਨੌਦ ਸਿੰਘ ਸ਼ੁਕਰਚੱਕੀਆ, ਗੁਲਾਬ ਸਿੰਘ ਨੌਦ ਸਿੰਘ ਦਾ ਸਹੁਰਾ ਪਿੰਡ ਮਜੀਠਾ, ਮਹਿਤਾਬ ਸਿੰਘ ਪਿੰਡ ਜੁਲਕਾ, ਸਰਦਾਰ ਬਘੇਲ ਸਿੰਘ ਦਾ ਪੁੱਤਰ, ਕਰੋੜਾ ਸਿੰਘ ਪਿੰਡ ਪੇਜਗੜ੍ਹ, ਹਰਾ ਸਿੰਘ, ਲੱਜਾ ਸਿੰਘ, ਨੰਦ ਸਿੰਘ ਪਿੰਡ ਸਾਂਗਣਾ, ਕਪੂਰ ਸਿੰਘ ਸੂਰਿਆਂਵਾਲਾ, ਅਮਰ ਸਿੰਘ ਪਿੰਡ ਕਿੰਗਰਾ, ਜੀਵਨ ਸਿੰਘ ਪਿੰਡ ਕਿਲ੍ਹਾ ਜੀਵਨ ਸਿੰਘ, ਸਾਹਿਬ ਸਿੰਘ ਸਿਆਲਕੋਟੀਆ, ਦੀਪ ਸਿੰਘ ਸ਼ਹੀਦ, ਨੱਥਾ ਸਿੰਘ ਸ਼ਹੀਦ, ਮੋਹਰ ਸਿੰਘ ਪਿੰਡ ਰਣੀਆਂ, ਮਹਾ ਸਿੰਘ, ਬਾਗ ਸਿੰਘ ਹਲੋਵਾਲੀਆ, ਝੰਡਾ ਸਿੰਘ ਪਿੰਡ ਸੁਲਤਾਨ ਪਿੰਡ ਅੰਮ੍ਰਿਤਸਰ ਕੋਲ, ਮਿਰਜ਼ਾ ਸਿੰਘ ਕਾਲੋਂ, ਸ਼ਾਮ ਸਿੰਘ ਮਾਨ ਪਿੰਡ ਬੁਲਾਕੀ ਚੱਕ, ਮਾਲਾ ਸਿੰਘ, ਬਹਾਲ ਸਿੰਘ ਪਿੰਡ ਸ਼ੇਖੂਪੁਰ, ਅਮੀਰ ਸਿੰਘ, ਹੀਰਾ ਸਿੰਘ, ਗੰਗਾ ਸਿੰਘ, ਲਾਲ ਸਿੰਘ, ਤਾਰਾ ਸਿੰਘ ਮਾਨ ਮਾਨਾਵਾਲਾ ਜ਼ਿਲ੍ਹਾ ਅੰਮ੍ਰਿਤਸਰ, ਮਹਿਤਾਬ ਸਿੰਘ ਪਿੰਡ ਲਾਲਪੁਰ ਤਹਿਸੀਲ ਤਰਨਤਾਰਨ, ਰੂਪ ਸਿੰਘ, ਅਨੋਪ ਸਿੰਘ ਨਕਈ, ਦਸੌਂਦਾ ਸਿੰਘ, ਤਾਰਾ ਸਿੰਘ ਘੇਬਾ, ਧਰਮ ਸਿੰਘ ਖੱਤਰੀ ਅੰਮ੍ਰਿਤਸਰ, ਸੁੱਖਾ ਸਿੰਘ ਮਾੜੀ ਕੰਬੋਕੇ, ਜੱਸਾ ਸਿੰਘ ਪਿੰਡ ਈਚੋ ਗਿੱਲ ਪਿੱਛੋਂ ਰਾਮਗੜੀਆ ਅਖਵਾਇਆ। ਨਵਾਬ ਕਪੂਰ ਸਿੰਘ ਨੇ ਮਤਾ ਪਾਸ ਕੀਤਾ ਕਿ ਪੰਥ ਦੀ ਇੱਕ ਜਥੇਬੰਦੀ ਤੇ ਇੱਕ ਜਥੇਦਾਰ ਹੋਣਾ ਚਾਹੀਦਾ, ਜਿਸ ਦਾ ਚੋਣ ਸਾਰਾ ਪੰਥ ਕਰੇ। ਇਹ ਮਤਾ ਪ੍ਰਵਾਨ ਕਰ ਲਿਆ ਗਿਆ। ਵਿਸਾਖੀ ਦੇ ਦਿਨ ਦਸ਼ਮੇਸ਼ ਪਿਤਾ ਨੇ ਪੰਥ ਸਾਜਿਆ ਸੀ ਤੇ ਵਿਸਾਖੀ ਦੇ ਦਿਨ ਇਹ ਜਥੇਬੰਦੀ ਬਣਾਈ ਗਈ, ਜਿਸ ਦਾ ਨਾਂ ਦਲ ਖਾਲਸਾ ਰੱਖਿਆ ਗਿਆ। ਫਿਰ ਜਥੇਦਾਰ ਚੁਣਨ ਦੀ ਵਾਰੀ ਆਈ ਤਾਂ ਸਾਰਿਆਂ ਦੀ ਨਿਗਾਹ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਤੇ ਪਈ। ਉਸ ਵੇਲੇ ਉਹ ਸਾਰਿਆਂ ਵਿੱਚੋਂ ਬਲਵਾਨ ਸਰਦਾਰ ਸੀ। ਸਰਬਸੰਮਤੀ ਨਾਲ ਉਸ ਨੂੰ ਜੱਸਾ ਸਿੰਘ ਆਹਲੂਵਾਲੀਆ ਨੂੰ ਪੰਥ ਦਾ ਸਾਂਝਾ ਜਥੇਦਾਰ ਥਾਪਿਆ ਗਿਆ। ਉਹਦੇ ਮਾਤਹਿਤ ਦਸਾਂ ਸਰਦਾਰਾਂ ਦੀ ਇੱਕ ਸਲਾਹਕਾਰ ਕਮੇਟੀ ਬਣਾ ਦਿੱਤੀ ਗਈ। ਇਹ ਦਸੇ ਸਰਦਾਰ ਬਾਕੀ ਦੀਆਂ ਦਸ ਮਿਸਲਾਂ ਦੇ ਜਥੇਦਾਰ ਬਣੇ। ਉਸ ਵੇਲੇ ਅੰਮ੍ਰਿਤਸਰ ਵਿੱਚ ਸਥਾਪਨ ਹੋਈਆਂ ਗਿਆਰਾਂ ਮਿਸਲਾਂ ਇਹ ਸਨ: ਮਿਸਲ ਆਹਲੂਵਾਲੀਆ, ਜਿਸ ਦਾ ਜਿਸ ਦਾ ਜਥੇਦਾਰ ਸਰਦਾਰ ਜੱਸਾ ਸਿੰਘ ਕਲਾਲ ਸੀ, ਜੋ ਸਾਰੇ ਪੰਥ ਦਾ ਜਥੇਦਾਰ ਸੀ। ਮਿਸਲ ਫੈਜ਼ਲਪੁਰੀਆ ਜਾਂ ਸਿੰਘਪੁਰੀਆ, ਇਸ ਦਾ ਜਥੇਦਾਰ ਨਵਾਬ ਕਪੂਰ ਸਿੰਘ ਪਿੰਡ ਫੈਜ਼ਲਾਪੁਰ ਸੀ। ਮਿਸਲ ਸ਼ੁਕਰਚੱਕੀਆ, ਇਸ ਦਾ ਜਥੇਦਾਰ ਸਰਦਾਰ ਨੌ ਸਿੰਘ ਸੀ, ਸਰਦਾਰ ਰਣਜੀਤ ਸਿੰਘ ਦਾ ਪੜਦਾਦਾ। ਮਿਸਲ ਨਿਸ਼ਾਨਾ ਵਾਲੀ, ਇਸ ਦਾ ਜਥੇਦਾਰ ਸਰਦਾਰ ਦਸੌਂਧਾ ਸਿੰਘ, ਜੋ ਦਲ ਖਾਲਸਾ ਦਾ ਨਿਸ਼ਾਨ ਬਰਦਾਰ ਸੀ। ਮਿਸਲ ਭੰਗੀਆ, ਇਸ ਦਾ ਜਥੇਦਾਰ ਸਰਦਾਰ ਹਰੀ ਸਿੰਘ ਭੰਗੀ ਪਿੰਡ ਪੰਜਵੜ ਸੀ। ਮਿਸਲ ਕਨ੍ਹਈਆ, ਇਸ ਦਾ ਜਥੇਦਾਰ ਸਰਦਾਰ ਜੈ ਸਿੰਘ ਕਨ੍ਹਈਆ ਪਿੰਡ ਕਾਨਾ ਜ਼ਿਲ੍ਹਾ ਲਾਹੌਰ ਦਾ ਸੀ। ਮਿਸਲ ਨਕਈਆ, ਇਸ ਦਾ ਜਥੇਦਾਰ ਸਰਦਾਰ ਹੀਰਾ ਸਿੰਘ ਨਕਈ ਪਿੰਡ ਬਹਿੜਵਾਲ ਜ਼ਿਲ੍ਹਾ ਲਾਹੌਰ ਦਾ ਸੀ। ਡੱਲੇ ਵਾਲੀ ਮਿਸਲ, ਇਸ ਦਾ ਜਥੇਦਾਰ ਸਰਦਾਰ ਗੁਲਾਬ ਸਿੰਘ ਪਿੰਡ ਡੱਲੇਵਾਲ ਦਾ ਸੀ। ਮਿਸਲ ਸ਼ਹੀਦਾਂ, ਇਸ ਦਾ ਜਥੇਦਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਸਨ। ਮਿਸਲ ਕਰੋੜਾ ਸਿੰਘੀਆ, ਇਸ ਦਾ ਜਥੇਦਾਰ ਸਰਦਾਰ ਕਰੋੜਾ ਸਿੰਘ ਪਿੰਡ ਪੰਜਵੜ ਦਾ ਸੀ। ਮਿਸਲ ਸਾਂਗਣੀਆਂ, ਇਸ ਦਾ ਜਥੇਦਾਰ ਸਰਦਾਰ ਨੰਦ ਸਿੰਘ ਪਿੰਡ ਸਾਂਗਣੇ ਦਾ ਸੀ। ਇਹ ਮਿਸਲ ਪਿੱਛੋਂ ਮਿਸਲ ਰਾਮਗੜੀਆ ਅਖਵਾਈ। ਫਿਰ ਹਰ ਇੱਕ ਸਿੰਘ ਸਿਪਾਹੀ ਤੇ ਸਰਦਾਰ ਨੂੰ ਆਗਿਆ ਹੋਈ ਕਿ ਉਹ ਜਿਸ ਜਥੇ ਵਿੱਚ ਚਾਵੇ ਰਲ ਜਾਵੇ। ਹਰ ਅੰਮ੍ਰਿਤਧਾਰੀ ਸਿੰਘ ਦਲ ਖਾਲਸਾ ਦਾ ਮੈਂਬਰ ਤੇ ਬਰਾਬਰ ਦਾ ਭਾਈ ਸਮਝਿਆ ਜਾਂਦਾ ਸੀ। ਹਰ ਸਿਪਾਹੀ ਨੂੰ ਇਹ ਵੀ ਹੱਕ ਦਿੱਤਾ ਗਿਆ ਕਿ ਉਹ ਚਾਵੇ ਤਾਂ ਇੱਕ ਜਥੇ ਨੂੰ ਛੱਡ ਕੇ ਦੂਜੇ ਜਥੇ ਵਿੱਚ ਜਾ ਸਕਦਾ, ਸ਼ਾਮਲ ਹੋ ਸਕਦਾ। ਹਰ ਮਿਸਲ ਅੰਦਰੂਨੀ ਮਾਮਲਿਆਂ ਵਿੱਚ ਖੁਦ ਮੁਖਤਿਆਰ ਹੋਵੇਗੀ, ਪਰ ਸਾਂਝੇ ਅਮਲ ਲਈ ਉਹਨਾਂ ਨੂੰ ਦਲ ਖਾਲਸਾ ਦੇ ਪ੍ਰਧਾਨ ਜਥੇਦਾਰ ਦੇ ਹੁਕਮ ਦੀ ਪਾਲਣਾ ਕਰਨੀ ਪਵੇਗੀ। ਇਸ ਤਰ੍ਹਾਂ ਪੰਥ ਵਿੱਚ ਮਿਸਲਾਂ ਦਾ ਮੁੱਢ ਬੱਝਾ। ਦੂਜਾ ਵੱਡਾ ਕੰਮ ਸਾਰਿਆਂ ਜਥੇਦਾਰਾਂ ਨੇ ਸੋਚਿਆ ਕਿ ਕਦ ਤੱਕ ਪੰਥ ਝਾੜਾਂ ਵਿੱਚ ਲੁਕਿਆ ਫਿਰੇਗਾ। ਵੈਰੀ ਦੇ ਟਾਕਰੇ ਵਾਸਤੇ ਸਾਨੂੰ ਕੋਈ ਛੋਟਾ-ਮੋਟਾ ਕਿਲ੍ਹਾ ਬਣਾਉਣਾ ਚਾਹੀਦਾ, ਜਿੱਥੇ ਭੀੜ ਬਣੀ ਤੇ ਆਸਰੇ ਨਾਲ ਵੈਰੀ ਦਾ ਟਾਕਰਾ ਕੀਤਾ ਜਾਵੇ। ਮਤਾ ਇਹ ਪਾਸ ਹੋਇਆ ਕਿ ਅੰਮ੍ਰਿਤਸਰ ਨਾਲੋਂ ਇੱਕ ਹੋਰ ਪਵਿੱਤਰ ਧਰਤੀ ਕਿਹੜੀ ਆ, ਇੱਥੇ ਹੀ ਕਿਲ੍ਹਾ ਬਣਾਇਆ ਜਾਵੇ। ਰਾਮਸਰ ਦੇ ਨੇੜੇ ਗੁਰੂ ਮਹਾਰਾਜ ਨੇ ਇੱਕ ਖੂਹੀ ਲਵਾਈ ਸੀ। ਉਸੇ ਦੇ ਉਦਾਲੇ ਕੱਚੀ ਗੜੀ ਦੀ ਨੀਂਹ ਵਿਸਾਖੀ ਵਾਲੇ ਦਿਨ ਯਾਨੀ ਕਿ ਸਤਾਰਾਂ ਸੌ ਅਠਤਾਲੀ ਈਸਵੀ ਰੱਖੀ ਗਈ। ਨੀਂਹ ਦੇ ਉਦਾਲੇ ਪਾਣੀ ਫੇਰ ਕੇ ਘਾਣੀ ਬਣਾ ਕੇ ਗਾਰੇ ਦੀ ਕੰਧ ਉਸਾਰਨੀ ਸ਼ੁਰੂ ਕਰ ਦਿੱਤੀ।
ਰਾਜ ਮਜ਼ਦੂਰ ਮਿਸਤਰੀ ਸਿੰਘ ਆਪੇ ਹੀ ਸਨ। ਦਿਨਾਂ ਵਿੱਚ ਹੀ ਕੱਚੀ ਗੜੀ ਤਿਆਰ ਹੋ ਗਈ। ਉਸ ਦਾ ਨਾਂ ਗੁਰੂ ਰਾਮਦਾਸ ਜੀ ਦੇ ਨਾਂ ਉੱਤੇ ਰਾਮ ਰੌਣੀ ਰੱਖਿਆ ਗਿਆ। ਉਸ ਦੀ ਕੰਧ ਚਾਰ ਹੱਥ ਚੌੜੀ ਤੇ ਛੇ ਸੱਤ ਹੱਥ ਉੱਚੀ ਸੀ। ਉਸ ਵਿੱਚ ਪੰਜ ਸੌ ਘੋੜ ਸਵਾਰ ਦੇ ਰਹਿਣ ਜੋਗੀ ਥਾਂ ਸੀ। ਸੋ ਪੰਜ ਸੌ ਸਿੰਘਾਂ ਨੂੰ ਉਸ ਵਿੱਚ ਰਹਿਣ ਦੀ ਆਗਿਆ ਹੋਈ। ਇਸੇ ਸਮੇਂ ਸਰਦਾਰ ਹਰੀ ਸਿੰਘ ਭੰਗੀ ਨੇ ਆਪਣਾ ਕਟੜਾ ਵੀ ਵਸਾਇਆ। ਅਪ੍ਰੈਲ ਸਤਾਰਾਂ ਸੌ ਅੜਤਾਲੀ ਈਸਵੀ ਵਿੱਚ ਮੀਰ ਮੰਨੂ ਲਾਹੌਰ ਤੇ ਮੁਲਤਾਨ ਦਾ ਸੂਬੇਦਾਰ ਬਣ ਕੇ ਲਾਹੌਰ ਪੁੱਜਾ। ਉਸਨੇ ਕੌੜਾ ਮੱਲ ਨੂੰ ਆਪਣਾ ਦੀਵਾਨ ਤੇ ਨਾਇਕ ਬਣਾਇਆ ਤੇ ਅਦੀਨਾ ਬੇਗ ਨੂੰ ਜਲੰਧਰ ਦਾ ਫੌਜਦਾਰ। ਅਬਦਾਲੀ ਦੇ ਥਾਪੇ ਹੋਏ ਸਾਰੇ ਹਾਕਮ ਕੱਢ ਦਿੱਤੇ ਗਏ। ਲਖਪਤ ਰਾਏ ਨੂੰ ਮੀਰ ਮੰਨੂ ਨੇ ਤੀਹ ਲੱਖ ਜੁਰਮਾਨਾ ਕੀਤਾ। ਉਸ ਵਿੱਚੋਂ ਬਾਈ ਲੱਖ ਵਸੂਲ ਹੋ ਗਿਆ, ਕੁਛ ਨਗਦ ਤੇ ਬਾਕੀ ਉਸ ਦਾ ਘਰ ਘਾਟ ਵੇਚ ਕੇ, ਤੇ ਬਾਕੀ ਅੱਠ ਲੱਖ ਬਦਲੇ ਉਸ ਨੂੰ ਕੈਦ ਕਰ ਲਿਆ ਗਿਆ। ਉਹ ਅੱਠ ਲੱਖ ਕੌੜਾ ਮੱਲ ਨੇ ਤਾਰ ਦਿੱਤਾ ਤੇ ਲਖਪਤ ਨੂੰ ਮੀਰ ਮੰਨੂ ਕੋਲੋਂ ਲੈ ਕੇ ਸਿੰਘਾਂ ਦੇ ਹਵਾਲੇ ਕਰ ਦਿੱਤਾ, ਜਿੱਥੇ ਉਹ ਛੇ ਮਹੀਨੇ ਕੈਦ ਰਹਿ ਕੇ ਮਰ ਗਿਆ। ਦਿੱਲੀ ਦੇ ਨਵੇਂ ਵਜ਼ੀਰ ਸਫਦਰ ਜੰਗ ਦਾ ਮੀਰ ਮੰਨੂ ਨਾਲ ਬੜਾ ਵਿਰੋਧ ਸੀ। ਦਿੱਲੀ ਦਰਬਾਰ ਵਿੱਚ ਦੋ ਧੜੇ ਸਨ, ਈਰਾਨੀ ਸ਼ੀਆ ਤੇ ਤੁਰਾਨੀ ਸੁੰਨੀ। ਸਫਦਰ ਜੰਗ ਈਰਾਨੀ ਸ਼ੀਆ ਸੀ। ਉਸ ਤੋਂ ਪਹਿਲੇ ਵਜ਼ੀਰ ਸੁੰਨੀ ਤੁਰਾਨੀ ਸਨ। ਮੀਰ ਮੰਨੂ ਪਹਿਲੇ ਵਜ਼ੀਰ ਕਮਰੁਦੀਨ ਦਾ ਪੁੱਤਰ ਸੀ। ਉਹਨੂੰ ਦਿੱਲੀ ਦਰਬਾਰ ਵਿੱਚੋਂ ਕੱਢਿਆ ਵੀ ਐਸੇ ਵਾਸਤੇ ਗਿਆ ਸੀ ਕਿ ਉਹ ਆਪਣੇ ਪਿਓ ਦੀ ਥਾਂ ਵਜ਼ਾਰਤ ਦੀ ਮੰਗ ਨਾ ਕਰੇ, ਕਿਉਂਕਿ ਸਭ ਅਹੁਦੇ ਜੱਦੀ ਸਮਝੇ ਜਾਂਦੇ ਸਨ। ਮੀਰ ਮੰਨੂ ਵੀ ਇਸ ਚਾਲ ਨੂੰ ਸਮਝਦਾ ਸੀ, ਪਰ ਉਹਨੇ ਦਿੱਲੀ ਨਾਲੋਂ ਲਾਹੌਰ ਵਿੱਚ ਆਪਣੀ ਤਾਕਤ ਬਣਾਉਣੀ ਚੰਗੀ ਸਮਝੀ। ਉਹ ਆਪ ਤੁਰਕ ਸੀ, ਸੋ ਉਹਨੇ ਨਾਦਰ ਦੇ ਕੱਢੇ ਹੋਏ ਕਈ ਤੁਰਕ ਸਿਪਾਹੀ ਤੇ ਅਫਸਰ ਆਪਣੀ ਨੌਕਰੀ ਵਿੱਚ ਲੈ ਲਏ। ਲਾਹੌਰ ਉੱਤੇ ਕਬਜ਼ਾ ਜਮਾ ਕੇ ਮੀਰ ਮੰਨੂ ਨੇ ਮੁਲਤਾਨ ਉੱਤੇ ਕਬਜ਼ਾ ਕਰਨ ਵਾਸਤੇ ਕੌੜਾ ਮੱਲ ਨੂੰ ਆਪਣਾ ਨਾਇਬ ਬਣਾ ਕੇ ਭੇਜਿਆ। ਸਤਾਰਾਂ ਸੌ ਅਠੱਤੀ ਈਸਵੀ ਵਿੱਚ ਮੁਲਤਾਨ ਦਾ ਸੂਬੇਦਾਰ ਅਬਦੁਸਮੰਦ ਖਾਨ ਦਲੇਰੇ ਜੰਗ ਮਾਰਿਆ ਤਾਂ ਉਹ ਸੂਬਾ ਵੀ ਉਸਦੇ ਪੁੱਤਰ ਜ਼ਕਰੀਆ ਖਾਨ ਖਾਨ ਬਹਾਦਰ ਸੂਬੇਦਾਰ ਲਾਹੌਰ ਨੂੰ ਹੀ ਦੇ ਦਿੱਤਾ ਗਿਆ। ਖਾਨ ਬਹਾਦਰ ਨੇ ਆਪਣੇ ਪੁੱਤਰ ਸ਼ਾਹ ਨਵਾਜ਼ ਖਾਨ ਨੂੰ ਆਪਣਾ ਨਾਇਬ ਬਣਾ ਕੇ ਮੁਲਤਾਨ ਦਾ ਹਾਕਮ ਥਾਪਿਆ ਸੀ। ਜਦ ਸ਼ਾਹ ਨਵਾਜ਼ ਲਾਹੌਰ ਉੱਤੇ ਕਬਜ਼ਾ ਕਰਨ ਵਾਸਤੇ ਆਇਆ, ਆਪਣੇ ਵੱਲੋਂ ਮੁਲਤਾਨ ਦਾ ਹਾਕਮ ਖਵਾਜਾ ਇਸਹਾਕ ਖਾਨ ਨੂੰ ਛੱਡ ਆਇਆ। ਪਿੱਛੋਂ ਵਜ਼ੀਰ ਕਮਰੁਦੀਨ ਨੇ ਜਾਹਿਦ ਖਾਨ ਸਦੋਜਈ ਨੂੰ ਸੂਬੇਦਾਰੀ ਦੀ ਸਨਦ ਦੇ ਦਿੱਤੀ ਤਾਂ ਉਹਨੇ ਇਸਹਾਕ ਨੂੰ ਉੱਥੋਂ ਕੱਢ ਕੇ ਆਪ ਕਬਜ਼ਾ ਜਮਾ ਲਿਆ। ਇਸ ਵੇਲੇ ਮੁਲਤਾਨ ਉਸੇ ਦੇ ਕਬਜ਼ੇ ਵਿੱਚ ਸੀ। ਜਦ ਕੌੜਾ ਮੱਲ ਮੁਲਤਾਨ ਪੁੱਜਾ, ਅੱਗੋਂ ਜਾਹਿਦ ਖਾਨ ਲੜਾਈ ਵਾਸਤੇ ਤਿਆਰ ਹੋ ਪਿਆ, ਪਰ ਪਹਿਲੀ ਮੁੱਠਭੇੜ ਵਿੱਚ ਹੀ ਉਹ ਹਾਰ ਕੇ ਨੱਸ ਗਿਆ ਤੇ ਕੌੜਾ ਮੱਲ ਨੇ ਮੁਲਤਾਨ ਉੱਤੇ ਪੂਰੀ ਤਰ੍ਹਾਂ ਕਬਜ਼ਾ ਕਰ ਲਿਆ। ਲਾਹੌਰ ਤੇ ਮੁਲਤਾਨ ਵਿੱਚ ਤਸੱਲਤ ਜਮਾ ਕੇ ਉਹ ਫਿਰ ਮੀਰ ਮੰਨੂ ਵੱਲ ਹੋਇਆ। ਉਹਨੇ ਅਮਨ ਕਾਇਮ ਕਰਨ ਦੇ ਬਹਾਨੇ ਇਲਾਕੇ ਵਿੱਚੋਂ ਗਸ਼ਤੀ ਫੌਜ ਚੜਾਈ ਤੇ ਸਿੰਘਾਂ ਦੇ ਕਤਲ ਦਾ ਹੁਕਮ ਦੇ ਦਿੱਤਾ।
ਸਿੰਘ ਗਸ਼ਤੀ ਫੌਜ ਦਾ ਟਾਕਰਾ ਕਰਨ ਦੀ ਥਾਂ ਬਾਹਰੀ ਦੁਆਬ ਛੱਡ ਕੇ ਦੁਆਬਾ ਜਲੰਧਰ ਵਿੱਚ ਚਲੇ ਗਏ। ਨਾ ਸਿੱਖਾਂ ਨੇ ਅਦੀਨਾ ਬੇਗ ਦੇ ਇਲਾਕੇ ਵਿੱਚ ਕੋਈ ਗੜਬੜ ਕੀਤੀ ਤੇ ਨਾ ਹੀ ਮਗਰਲੇ ਨੇ ਹੀ ਸਿੱਖਾਂ ਦੇ ਵਿਰੁੱਧ ਕੋਈ ਕਾਰਵਾਈ ਕਰਨ ਦੀ ਲੋੜ ਸਮਝੀ। ਪਰ ਪਿੱਛੋਂ ਮੀਰ ਮੰਨੂ ਦਾ ਸਖਤ ਹੁਕਮ ਗਿਆ ਕਿ ਸਿੱਖਾਂ ਨੂੰ ਅਸਲੋਂ ਖਤਮ ਕਰੋ। ਸਿੱਖ ਉਸ ਵੇਲੇ ਅਨੰਦਪੁਰ ਜਾ ਇਕੱਠੇ ਹੋਏ। ਅਦੀਨਾ ਬੇਗ ਬੜੀ ਭਾਰੀ ਫੌਜ ਲੈ ਕੇ ਅਮਨ ਨਾਲ ਬੈਠੇ ਸਿੱਖਾਂ ਉੱਤੇ ਜਾ ਪਿਆ। ਦੋਹਾਂ ਧਿਰਾਂ ਦੇ ਕਈ ਆਦਮੀ ਮਾਰੇ ਗਏ। ਸਿੰਘ ਇੱਥੋਂ ਮਾਲਵੇ ਨੂੰ ਚਲੇ ਗਏ। ਅਦੀਨਾ ਬੇਗ ਵਾਪਸ ਮੁੜ ਆਇਆ। ਇਹ ਘਟਨਾ ਸਤਾਰਾਂ ਸੌ ਅਠਤਾਲੀ ਈਸਵੀ ਦੀ ਹੈ। ਉਵੇਂ ਹੀ ਅਦੀਨਾ ਬੇਗ ਨੇ ਸਿੰਘਾਂ ਨਾਲ ਅੰਦਰ ਖਾਤੇ ਫਿਰ ਸੁਲ੍ਹਾ ਕਰ ਲਈ ਤੇ ਕੁਝ ਸਿੱਖ ਆਪਣੀ ਨੌਕਰੀ ਵਿੱਚ ਲੈ ਲਏ। ਜੱਸਾ ਸਿੰਘ ਤਖਾਣ ਈਚੇ ਗਿੱਲੀਆ ਪਿੱਛੋਂ ਰਾਮਗੜੀਆ ਆਪਣੇ ਤਿੰਨ ਭਰਾਵਾਂ ਜੈ ਸਿੰਘ, ਖੁਸ਼ਹਾਲ ਸਿੰਘ ਤੇ ਮਾਲੀ ਸਿੰਘ ਤੇ ਕੁਝ ਹੋਰ ਸਾਥੀਆਂ ਸਣੇ ਅਦੀਨਾ ਬੇਗ ਕੋਲ ਨੌਕਰ ਹੋ ਗਿਆ। ਉਸ ਦਾ ਪੰਜਵਾਂ ਭਰਾ ਤਾਰਾ ਸਿੰਘ ਨੌਕਰ ਨਾ ਹੋਇਆ। ਉਹ ਸਦਾ ਦਲ ਖਾਲਸੇ ਦੇ ਨਾਲ ਰਿਹਾ। ਦੋ ਕੁ ਮਹੀਨੇ ਮੀਂਹ ਦੇ ਜ਼ੋਰ ਕਰਕੇ ਸਾਰੇ ਦੇਸ਼ ਵਿੱਚ ਚੁੱਪ ਵਰਤੀ ਰਹੀ। ਅਕਤੂਬਰ ਵਿੱਚ ਸਿੰਘ ਦੀਵਾਲੀ ਉੱਤੇ ਫਿਰ ਅੰਮ੍ਰਿਤਸਰ ਇਕੱਠੇ ਹੋਏ। ਹਰਮੰਦਰ ਸਾਹਿਬ ਪਾਠ ਕੀਰਤਨ ਹੋਏ ਤੇ ਦੀਪਮਾਲਾ ਕੀਤੀ ਗਈ। ਮੀਰ ਮੰਨੂ ਨੂੰ ਇਹ ਖਬਰਾਂ ਪਹੁੰਚੀਆਂ ਤਾਂ ਉਹਨੇ ਅਦੀਨਾ ਬੇਗ ਨੂੰ ਲਿਖਿਆ ਕਿ ਸਿੱਖਾਂ ਨੂੰ ਘੇਰਾ ਪਾ ਕੇ ਖਤਮ ਕਰੋ। ਹੁਕਮ ਸੁਣਦੇ ਸਾਰ ਅਦੀਨਾ ਬੇਗ ਤੇ ਉਸ ਦਾ ਨਾਇਕ ਸਦੀਕ ਬੈਗ ਖਾਂ ਜਲੰਧਰੋਂ ਚੜ੍ਹ ਤੇ ਬਹੁਤ ਸਾਰੀ ਫੌਜ ਸਣੇ ਮੀਰ ਮੰਨੂ ਦੇ ਅਫਸਰ ਲਾਹੌਰੋਂ ਉਹਨਾਂ ਆ ਕੇ ਅੰਮ੍ਰਿਤਸਰ ਨੂੰ ਆ ਘੇਰਾ ਪਾ ਲਿਆ। ਪੰਜ ਸੌ ਸਿੰਘ ਕੱਚੇ ਕਿਲੇ ਰਾਮ ਰੌਣੀ ਵਿੱਚ ਬੈਠੇ ਸਨ, ਕਿਉਂਕਿ ਉੱਥੇ ਥਾਂ ਹੀ ਇੰਨੀ ਜੋਗੀ ਸੀ, ਤੇ ਬਾਕੀ ਨੇੜੇ ਦੇ ਜੰਗਲ ਵਿੱਚ ਜਾ ਵੜੇ। ਦੋਹਾਂ ਪਾਸਿਆਂ ਤੋਂ ਲੜਾਈ ਆਰੰਭ ਹੋਈ। ਰਾਮ ਰੌਣੀ ਵਿੱਚ ਪੰਜ ਸੌ ਸਿੰਘੀ ਸਨ, ਪਰ ਉਹਨਾਂ ਦੇ ਟਾਕਰੇ ਉੱਤੇ ਬਾਹਰ ਹਜ਼ਾਰਾਂ ਦੁਸ਼ਮਣ। ਰੋਜ਼ ਅੱਗ ਦਾ ਮੀਂਹ ਵਸਣ ਲੱਗਾ। ਕਦੇ ਕਦਾਈ ਸਿੰਘ ਗੜ੍ਹੀ ਵਿੱਚੋਂ ਬਾਹਰ ਨਿਕਲਦੇ ਤੇ ਦੋ ਦੋ ਹੱਥ ਕਰਕੇ ਵੈਰੀ ਨੂੰ ਭਾਜੜ ਪਾ ਕੇ ਥੋੜਾ ਬਹੁਤ ਸਮਾਨ ਖੋਹ ਕੇ ਇੰਜ ਕੇ ਫਿਰ ਅੰਦਰ ਜਾ ਵੜਦੇ। ਕਦੀ ਕੋਈ ਸਿੰਘਾਂ ਦਾ ਜਥਾ ਬਾਹਰੋਂ ਜੰਗਲ ਵਿੱਚੋਂ ਆ ਪੈਂਦਾ ਤੇ ਲੱਗਦਾ ਚਾਰਾ ਲਾ ਕੇ ਫਿਰ ਹਰਨ ਹੋ ਜਾਂਦਾ। ਇਹ ਘੇਰਾ ਦੋ ਕੁ ਮਹੀਨੇ ਰਿਹਾ। ਅੰਦਰੋਂ ਦਾਣਾ ਪੱਠਾ ਮੁੱਕ ਗਿਆ। ਸਿੰਘਾਂ ਦੇ ਘੋੜੇ ਭੁੱਖੇ ਮਰਨ ਲੱਗੇ। ਇਹਨਾਂ ਰੋਜ਼ ਦੀਆਂ ਮੁੱਠ ਭੇੜਾਂ ਵਿੱਚ ਅੰਦਰਲੇ ਦੋ ਸੌ ਸਿੰਘ shahidi ਪਾ ਚੁੱਕੇ ਸਨ ਤੇ ਬਾਕੀਆਂ ਨੇ ਇੱਕ ਦਿਨ ਆਖਰੀ ਲੜਾਈ ਲੜ ਕੇ shahidi ਪਾਉਣ ਦਾ ਮਤਾ ਪਕਾ ਲਿਆ। ਮੰਨੂ ਦੀਆਂ ਫੌਜਾਂ ਵਿੱਚ ਕੌੜਾ ਮੱਲ ਵੀ ਹੈਗਾ ਸੀ, ਜੋ ਗੁਰੂ ਕਾ ਸਹਿਜਧਾਰੀ ਸਿੱਖ ਸੀ। ਅਦੀਨਾ ਬੇਗ ਦੀ ਫੌਜ ਵਿੱਚ ਸਰਦਾਰ ਜੱਸਾ ਸਿੰਘ ਤਖਾਣ ਵੀ ਆਪਣੇ ਸੌ ਸਿਪਾਹੀਆਂ ਸਣੇ ਸੀ। ਉਸ ਦੀ ਇਸਤਰੀ ਨੇ ਲੜਕੀ ਮਾਰ ਦਿੱਤੀ ਤਾਂ ਪੰਥ ਨੇ ਉਸ ਨੂੰ ਛਿੱਕ ਦਿੱਤਾ ਸੀ। ਉਹ ਅਦੀਨਾ ਬੇਗ ਪਾਸ ਨੌਕਰ ਜਾ ਹੋਇਆ ਸੀ। ਇੱਕ ਦਿਨ ਗੜ੍ਹੀ ਵਿਚਲੇ ਸਿੰਘਾਂ ਵਿੱਚੋਂ ਇੱਕ ਸਿੰਘ ਭੇਸ ਬਦਲ ਕੇ ਅਦੀਨਾ ਬੇਗ ਦੀ ਸੂਹ ਕੱਢਣ ਉਸ ਦੀ ਫੌਜ ਵਿੱਚ ਆਇਆ ਤਾਂ ਉਹਨੇ ਜੱਸਾ ਸਿੰਘ ਤੇ ਉਸ ਦੇ ਸਾਥੀਆਂ ਨੂੰ ਵੀ ਉੱਥੇ ਵੇਖਿਆ। ਸਿੰਘ ਨੇ ਕਿਹਾ, ਅੱਛਾ, ਤੁਸੀਂ ਹੋ ਰਾਮ ਰੌਣੀ ਦੇ ਸਿੰਘਾਂ ਦੇ ਕਾਤਲ।
ਇਹ ਸੁਣ ਕੇ ਜੱਸਾ ਸਿੰਘ ਤੇ ਉਹਦੇ ਸਾਥੀਆਂ ਦੇ ਨੇਤਰ ਭਰ ਆਏ। ਉਹਨਾਂ ਬੜੇ ਤਰਲੇ ਨਾਲ ਕਿਹਾ ਕਿ ਜਿਵੇਂ ਜਾਣੋ ਪੰਥ ਸਾਨੂੰ ਵਿਛੜਿਆਂ ਨੂੰ ਮਿਲਾ ਲਵੇ। ਅੱਗੋਂ ਸਿੰਘ ਨੇ ਉੱਤਰ ਦਿੱਤਾ, ਅਸੀਂ ਤਾਂ ਸਾਰੇ ਕੱਲ੍ਹ ਨੂੰ shahidi ਪਾ ਜਾਵਾਂਗੇ। ਜੇ ਤੁਸੀਂ ਵੀ ਸਾਡੇ ਨਾਲ shahidi ਵਿੱਚ ਹਿੱਸੇਦਾਰ ਬਣਨਾ ਚਾਹੋ ਤਾਂ ਇਹਦਾ ਫਲ ਤੁਹਾਨੂੰ ਗੁਰੂ ਮਹਾਰਾਜ ਦੇਣਗੇ। ਇਹ ਸੁਣ ਕੇ ਸਾਰੇ ਸਿੰਘ shahidi ਵਾਸਤੇ ਤਿਆਰ ਹੋ ਬੈਠੇ। ਜੱਸਾ ਸਿੰਘ ਦੇ ਦਿਲ ਤੇ ਬੜੀ ਭਾਰੀ ਸੱਟ ਵੱਜੀ। ਉਹਨੇ ਚਿੱਠੀ ਲਿਖ ਕੇ ਤੀਰ ਨਾਲ ਬੰਨ੍ਹ ਕੇ ਗੜ੍ਹੀ ਦੇ ਅੰਦਰ ਭੇਜੀ ਕਿ ਪੰਥ ਮੇਰੀ ਭੁੱਲ ਬਖਸ਼ ਲਵੇ ਤਾਂ ਮੈਂ ਵੈਰੀ ਦਾ ਸਾਥ ਛੱਡ ਕੇ ਅੰਦਰ ਆਉਣ ਨੂੰ ਤਿਆਰ ਹਾਂ। ਸਿੰਘਾਂ ਨੇ ਅੰਦਰੋਂ ਤੀਰ ਨਾਲ ਬੰਨ੍ਹ ਕੇ ਉੱਤਰ ਘੱਲਿਆ, ਗੁਰੂ ਬਖਸ਼ਣਹਾਰ ਹੈ, ਤੂੰ ਚਾਹੇ ਤਾਂ ਇਸ ਵੇਲੇ ਪੰਥ ਦੀ ਸ਼ਰਨ ਆ ਸਕਦਾ ਹੈ। ਰਾਤੋਂ ਰਾਤ ਜੱਸਾ ਸਿੰਘ ਸਣੇ ਸਾਥੀਆਂ ਰਾਮ ਰੌਣੀ ਦੇ ਅੰਦਰ ਜਾ ਵੜਿਆ। ਉਹ ਆਪਣੇ ਨਾਲ ਕੁਝ ਖੁਰਾਕ ਤੇ ਜੰਗ ਦਾ ਸਮਾਨ ਵੀ ਲੈ ਗਿਆ। ਅੰਦਰਲੇ ਸਿੰਘਾਂ ਨੂੰ ਹੌਸਲਾ ਹੋ ਗਿਆ। ਉਹ ਕੁਝ ਸਮਾਂ ਹੋਰ ਲੜਾਈ ਜਾਰੀ ਰੱਖਣ ਦੇ ਯੋਗ ਹੋ ਗਏ। ਸਰਦਾਰ ਜੱਸਾ ਸਿੰਘ ਨੇ ਕੌੜਾ ਮੱਲ ਨੂੰ ਸੁਨੇਹਾ ਭੇਜਿਆ ਕਿ ਜੇ ਤੂੰ ਕੋਈ ਚਾਰਾ ਕਰੇ ਤਾਂ ਅੰਦਰਲੇ ਤਿੰਨ ਸੌ ਸਿੰਘਾਂ ਦੀ ਜਾਨ ਬਚ ਸਕਦੀ ਏ। ਐਨ ਉਸ ਵੇਲੇ ਖਬਰਾਂ ਪਹੁੰਚੀਆਂ ਕਿ ਅਬਦਾਲੀ ਚੜ੍ਹਿਆ ਆ ਰਿਹਾ ਏ। ਨਾਲ ਹੀ ਦਿੱਲੀ ਵੱਲੋਂ ਖਬਰ ਮਿਲੀ ਕਿ ਸਫਦਰ ਜੰਗ ਸ਼ਾਹ ਨਵਾਜ਼ ਨੂੰ ਮੁਲਤਾਨ ਦਾ ਸੂਬੇਦਾਰ ਬਣਾ ਕੇ ਭੇਜ ਰਿਹਾ ਏ। ਇਹਨਾਂ ਖਬਰਾਂ ਦੀ ਰੋਸ਼ਨੀ ਵਿੱਚ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ ਕਿ ਰਾਮ ਰੌਣੀ ਦਾ ਘੇਰਾ ਉਠਾ ਕੇ ਸਿੰਘਾਂ ਨਾਲ ਸੁਲ੍ਹਾ ਕਰ ਲੈਣੀ ਚਾਹੀਦੀ ਹੈ ਤਾਂ ਜੋ ਆਉਣ ਵਾਲੀਆਂ ਔਕੜਾਂ ਵਿੱਚ ਇਹਨਾਂ ਦੀ ਮਦਦ ਹਾਸਲ ਕੀਤੀ ਜਾ ਸਕੇ। ਮੀਰ ਮੰਨੂ ਨੇ ਇਹ ਸਲਾਹ ਮੰਨ ਲਈ। ਸੋ ਨਵੰਬਰ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਰਾਮ ਰੌਣੀ ਦਾ ਘੇਰਾ ਉਠਾ ਲਿਆ ਗਿਆ। ਕੌੜਾ ਮੱਲ ਦੇ ਕਹਿਣ ਉੱਤੇ ਸਿੰਘਾਂ ਦੇ ਗੁਜ਼ਾਰੇ ਵਾਸਤੇ ਦਰਬਾਰ ਸਾਹਿਬ ਦੇ ਨਾਮ ਪਰਗਣਾ ਪੱਟੀ ਦੇ ਮਾਮਲੇ ਵਿੱਚੋਂ ਅੱਧਾ ਮਾਮਲਾ ਜਗੀਰ ਵਿੱਚੋਂ ਲਾਹ ਦਿੱਤਾ ਗਿਆ। ਦਰਬਾਰ ਸਾਹਿਬ ਦੇ ਪੁਰਾਣੇ ਬਾਰਾਂ ਪਿੰਡਾਂ ਦਾ ਜ਼ਬਤ ਹੋਇਆ ਮਾਮਲਾ ਵੀ ਬਹਾਲ ਕਰ ਦਿੱਤਾ ਗਿਆ। ਇਸ ਤਰ੍ਹਾਂ ਰਾਮ ਰੌਣੀ ਦੀ ਮੁਹਿੰਮ ਖਤਮ ਹੋਈ। ਮਾਰਚ ਸਤਾਰਾਂ ਸੌ ਅੜਤਾਲੀ ਈਸਵੀ ਵਿੱਚ ਅਬਦਾਲੀ ਮੀਰ ਮੰਨੂ ਤੋਂ ਹਾਰ ਖਾ ਕੇ ਗਿਆ ਸੀ। ਉਦੋਂ ਮੀਰ ਮੰਨੂ ਹਿੰਦੁਸਤਾਨ ਦੀ ਸਾਰੀ ਤਾਕਤ ਦਾ ਮਾਲਕ ਸੀ, ਹੁਣ ਕੇਵਲ ਪੰਜਾਬ ਦੀ, ਜਿੱਥੇ ਆ ਕੇ ਉਹ ਨਵਾਂ-ਨਵਾਂ ਹਾਕਮ ਲੱਗਾ ਸੀ। ਅਬਦਾਲੀ ਇਹ ਵੀ ਜਾਣਦਾ ਸੀ ਕਿ ਦਿੱਲੀ ਦਰਬਾਰ ਵਿੱਚ ਫੁੱਟ ਹੋਣ ਕਰਕੇ ਉੱਥੋਂ ਦੇ ਵਜ਼ੀਰ ਨੇ ਕਦੇ ਵੀ ਸੂਬੇਦਾਰ ਲਾਹੌਰ ਨੂੰ ਮਦਦ ਨਹੀਂ ਦਿੱਤੀ। ਹੁਣ ਇਹ ਵੀ ਵੇਖਣਾ ਚਾਹੁੰਦਾ ਸੀ ਕਿ ਪੰਜਾਬ ਦਾ ਸੂਬੇਦਾਰ ਹੋਣ ਦੀ ਹੈਸੀਅਤ ਵਿੱਚ ਮੀਰ ਮੰਨੂ ਦੀ ਕਿੰਨੀ ਕੁ ਤਾਕਤ ਹੈ। ਸੋ ਦਸੰਬਰ ਸਤਾਰਾਂ ਸੌ ਅੜਤਾਲੀ ਈਸਵੀ ਨੂੰ ਅਬਦਾਲੀ ਸਣੇ ਫੌਜ ਦਰਿਆ ਅਟਕ ਤੋਂ ਉਰਾਰ ਟੱਪ ਪਿਆ। ਉਹ ਮੁਲਕ ਨੂੰ ਉਜਾੜਦਾ ਹੋਇਆ ਝਨਾਂ ਦੇ ਉਰਲੇ ਪਾਸੇ ਸੋਧਰੇ ਵਜ਼ੀਰਾਬਾਦ ਤੋਂ ਚਾਰ ਮੀਲ ਚੜ੍ਹਦੇ ਪਹਾੜ ਦੀ ਗੁੱਠ ਵਿੱਚ ਆ ਬੈਠਾ। ਅਬਦਾਲੀ ਨੇ ਮੀਰ ਮੰਨੂ ਨੂੰ ਚਿੱਠੀ ਲਿਖੀ ਕਿ ਨਾਦਰ ਸ਼ਾਹ ਦੇ ਵੇਲੇ ਤੋਂ ਚਾਰ ਮੁਹਾਲ ਗੁਜਰਾਤ, ਪਸਰੂਰ, ਸਿਆਲਕੋਟ ਤੇ ਔਰੰਗਾਬਾਦ ਸਾਡੀ ਬਾਦਸ਼ਾਹੀ ਦਾ ਹਿੱਸਾ ਬਣ ਚੁੱਕੇ ਹਨ। ਉਹਨਾਂ ਦਾ ਮਾਮਲਾ ਤਾਰੋ ਤੇ ਅੱਗੇ ਵਾਸਤੇ ਸਮੇਂ ਸਿਰ ਮਾਮਲਾ ਭੇਜਣ ਦਾ ਭਰੋਸਾ ਦਿਵਾਓ। ਮੀਰ ਮੰਨੂ ਨੇ ਇੱਕ ਪਾਸੇ ਤਾਂ ਅਬਦਾਲੀ ਨਾਲ ਸੁਲ੍ਹਾ ਦੀ ਗੱਲਬਾਤ ਜਾਰੀ ਰੱਖੀ ਤੇ ਦੂਜੇ ਪਾਸੇ ਅਬਦਾਲੀ ਦੀ ਉਹ ਚਿੱਠੀ ਬਾਦਸ਼ਾਹ ਦਿੱਲੀ ਨੂੰ ਭੇਜ ਦਿੱਤੀ। ਦਿੱਲੀ ਬਾਦਸ਼ਾਹ ਨੇ ਚਾਰ ਮੁਹਾਲ ਦਾ ਮਾਮਲਾ ਅਬਦਾਲੀ ਨੂੰ ਦੇਣਾ ਪ੍ਰਵਾਨ ਕਰ ਲਿਆ ਤਾਂ ਆਪਣੀ ਫੌਜੀ ਕਮਜ਼ੋਰੀ ਵੇਖ ਕੇ ਮੀਰ ਮੰਨੂ ਨੇ ਵੀ ਚਾਰ ਮੁਹਾਲ ਦਾ ਮਾਮਲਾ ਚੌਦਾਂ ਲੱਖ ਸਾਲਾਨਾ ਅਬਦਾਲੀ ਨੂੰ ਦੇਣਾ ਮੰਨ ਲਿਆ ਤੇ ਇੱਕ ਸਾਲ ਦਾ ਦੇ ਦਿੱਤਾ। ਮਾਮਲਾ ਲੈ ਕੇ ਅਬਦਾਲੀ ਉੱਥੋਂ ਹੀ ਵਾਪਸ ਕੰਧਾਰ ਨੂੰ ਮੁੜ ਗਿਆ। ਮੀਰ ਮੰਨੂ ਇਧਰੋਂ ਮੁੜਿਆ ਹੀ ਸੀ ਜਾਂ ਉਸ ਨੂੰ ਮੁਲਤਾਨ ਦੀ ਬਿਪਤਾ ਪੈ ਗਈ। ਵਜ਼ੀਰ ਸਫਦਰ ਜੰਗ ਨੇ ਮੀਰ ਮੰਨੂ ਦੀ ਤਾਕਤ ਘਟਾਉਣ ਬਦਲੇ ਮੁਲਤਾਨ ਦਾ ਸੂਬੇਦਾਰ ਸ਼ਾਹ ਨਵਾਜ਼ ਖਾਨ ਨੂੰ ਬਣਾ ਦਿੱਤਾ। ਉਸਨੇ ਮਈ ਸਤਾਰਾਂ ਸੌ ਉਣੰਜਾ ਈਸਵੀ ਵਿੱਚ ਮੁਲਤਾਨ ਤੇ ਆ ਕਬਜ਼ਾ ਕੀਤਾ। ਉਸ ਨੂੰ ਕੁਝ ਪੁਰਾਣੇ ਫੌਜੀ ਵਧੇਰੇ ਤਨਖਾਹ ਦੇ ਕੇ ਆਪਣੇ ਨਾਲ ਗੰਢ ਲਏ ਤੇ ਬਹੁਤ ਸਾਰੀ ਨਵੀਂ ਫੌਜ ਭਰਤੀ ਕਰ ਲਈ। ਦਿਨਾਂ ਵਿੱਚ ਹੀ ਉਹਨੇ ਪੰਦਰਾਂ ਹਜ਼ਾਰ ਫੌਜ ਲਾਹੌਰ ਉੱਤੇ ਹਮਲਾ ਕਰਨ ਵਾਸਤੇ ਤਿਆਰ ਕਰ ਲਈ, ਕਿਉਂਕਿ ਸਫਦਰ ਜੰਗ ਵੱਲੋਂ ਉਸ ਨੂੰ ਭਰੋਸਾ ਦਿਵਾਇਆ ਗਿਆ ਸੀ ਕਿ ਜੇ ਤੂੰ ਲਾਹੌਰ ਮੀਰ ਮੰਨੂ ਤੋਂ ਖੋਹ ਲਵੇਂ ਤਾਂ ਤੈਨੂੰ ਸੂਬੇਦਾਰੀ ਦੀ ਸਨਦ ਦੇ ਦਿੱਤੀ ਜਾਵੇਗੀ।